ਪਰ ਇਹ ਸੇਵਾ ਦੀ ਡਿਊਟੀ ਸਾਧ ਸੰਗਤ ਜੀ, ਦਾਸ ਦੇ ਅੰਦਰ ਚਾਅ ਆਇਆ, ਅੱਜ ਵਰ੍ਹੇਗੰਢ ਦੇ ਸਾਰਿਆਂ ਸੰਗਤਾਂ ਨੂੰ ਸਿਰੋਪਾਉ ਮਿਲੇ ਹਨ ਕਿ ਮੈਨੂੰ ਜਿਹੜਾ ਸਿਰੋਪਾਉ ਸੰਗਤ ਨੇ ਬਖਸ਼ਿਆ ਸੀ, ਉਹ ਸਿਰੋਪਾਉ ਭਾਈ ਕਰਤਾਰ ਸਿੰਘ ਜੀ ਨੂੰ ਮੈਂ ਸਾਧ ਸੰਗਤ ਜੀ ਗੁਰੂ ਕਲਗੀਧਰ ਦੇ ਚਰਨੀਂ ਪਾ ਕੇ ਇਹਨਾਂ ਦੇ ਸਿਰ ਤੇ ਪਾ ਦਿੱਤਾ ਹੈ।
ਫਰੀਦਾ ਇਹੋ ਤਨ ਭੌਕਣਾ, ਨਿਤ ਨਿਤ ਦੁਖੀਐ ਕੌਣ। ਕੰਨੀ ਬੁੱਝੇ ਦੇ ਰਹਾ, ਕੀਤੀ ਵਗੈ ਪੌਣ। ਫਰੀਦਾ ਇਹੋ ਤਨ ਭੌਕਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀ, ਅੱਜ ਜੋ 300 ਵਰ੍ਹੇਗੰਢ ਦਾ ਸਮਾਗਮ ਸੰਗਤਾਂ ਨੇ ਆਰੰਭ ਕੀਤਾ ਸੀ, ਸ੍ਰੀ ਅਖੰਡ ਪਾਠ ਦੇ ਸੰਪੂਰਨ ਹੋਣ ਤੋਂ ਬਾਅਦ ਸਭਨਾਂ ਸੇਵਾਦਾਰਾਂ ਨੂੰ ਅਤੇ ਪ੍ਰਬੰਧਕਾਂ ਨੂੰ, ਸਭਨਾਂ ਨੂੰ ਸਿਰੋਪਾਅ ਹੋਏ ਹਨ। ਇਹ ਸੰਗਤਾਂ ਦੇ ਅੰਦਰ ਬੜੀ ਭਾਰੀ ਖੁਸ਼ੀ ਹੈ। ਨਿਰਵਿਘਨਤਾ ਨਾਲ ਗੁਰੂ ਸਾਹਿਬ ਜੀ ਨੇ 300 ਵਰ੍ਹੇ ਦੀ ਇਹ ਵਰ੍ਹੇਗੰਢ ਸੱਚੇ ਪਾਤਸ਼ਾਹ ਜੀ ਨੇ ਆਪਣੇ ਸੇਵਾਦਾਰਾਂ ਤੋਂ ਸੇਵਾ ਲੈ ਕੇ ਚੜ੍ਹਦੀਆਂ ਕਲਾ ਵਿੱਚ ਸੰਪੂਰਨ ਕੀਤੀ ਹੈ। ਸਾਧ ਸੰਗਤ ਜੀ, ਇਸ ਖੁਸ਼ੀ ਦੇ ਵਿੱਚ ਸੰਗਤਾਂ ਨੇ ਸ੍ਰੀ ਅਖੰਡ ਪਾਠ ਦੇ ਤਾਈਂ ਕਰਕੇ ਅੱਜ ਸਮਾਪਤੀ ਦਾ ਭੋਗ ਸਰਵਣ ਕੀਤਾ ਹੈ। ਉਸ ਤੋਂ ਬਾਅਦ ਅੰਮ੍ਰਿਤ ਵੇਲੇ ਕਥਾ ਨਹੀਂ ਹੋ ਸਕੀ। ਸਿਰੋਪਾਉ ਸੰਗਤਾਂ ਨੂੰ ਬਹੁਤਿਆਂ ਨੂੰ ਦੇਣੇ ਸੀ, ਇਸ ਕਾਰਜ ਵਿੱਚ ਸੰਗਤਾਂ ਨੂੰ ਸੇਵਾ ਵਿੱਚ ਲੱਗੇ ਰਹੇ ਹਨ। ਦਾਸ ਦੇ ਅੰਦਰ ਸਾਧ ਸੰਗਤ ਜੀ, ਇਸ Guru_Gobind_Singh ਸਾਹਿਬ ਮਹਾਰਾਜ ਦੇ ਵਰ੍ਹੇਗੰਢ ਦੀ ਖੁਸ਼ੀ ਅੰਦਰ ਉਤਸ਼ਾਹ ਆਇਆ ਹੈ। ਤੁਸੀਂ ਸਾਰੇ ਭਰਾ ਜਿੰਨੇ ਹੋ, ਵੱਡੇ ਹੋ ਗੁਣਾਂ ਕਰਕੇ ਅਤੇ ਬੜੇ ਚਿਰ ਦੇ ਦਰਸ਼ਨ ਨਾਲ ਦਿੰਦੇ ਹੋ, ਵੱਡੇ ਮਹਾਂਪੁਰਖਾਂ ਦੇ ਨਾਲ ਵੀ ਕਈ ਸਰੀਰ ਰਹੇ ਹੋ। ਸਭਨਾਂ ਦੇ ਚਰਨਾਂ 'ਚ ਬੇਨਤੀ ਹੈ, ਭਾਈ ਕਰਤਾਰ ਸਿੰਘ ਜੀ ਸਾਰਿਆਂ ਤੋਂ ਛੋਟਾ ਵਿਦਿਆਰਥੀ ਹੈ। ਇਸ ਦੇ ਤਾਈਂ ਅੱਜ ਗੁਰੂ ਕਲਗੀਧਰ ਦੇ ਚਰਨਾਂ 'ਚ ਦਾਸ ਨੇ ਲਾਇਆ ਹੈ ਕਿ ਇਹ ਦਾਸ ਦੀ ਸੇਵਾ ਜੋ ਸੰਤ ਮਹਾਰਾਜ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪੜ੍ਹਾਈ ਦੀ ਜੁੰਮੇ ਲਾਈ ਸੀ ਕਿ ਤੂੰ ਜਿੰਨਾ ਚਿਰ ਜਿਉਣਾ ਹੈ ਸੇਵਾ ਕਰਦਾ ਰਹੀਂ, ਉਹ ਸੇਵਾ ਗੁਰੂ ਸਾਹਿਬ ਦੀ ਕਿਰਪਾ ਨਾਲ ਜਿੰਨਾ ਚਿਰ ਸਵਾਸ ਨੇ ਨਿਭਦੀ ਰਹੇ। ਪਰ ਇਹ ਸੇਵਾ ਦੀ ਡਿਊਟੀ ਸਾਧ ਸੰਗਤ ਜੀ, ਦਾਸ ਦੇ ਅੰਦਰ ਚਾਅ ਆਇਆ, ਅੱਜ ਵਰ੍ਹੇਗੰਢ ਦੇ ਸਾਰਿਆਂ ਸੰਗਤਾਂ ਨੂੰ ਸਿਰੋਪਾਉ ਮਿਲੇ ਹਨ ਕਿ ਮੈਨੂੰ ਜਿਹੜਾ ਸਿਰੋਪਾਉ ਸੰਗਤ ਨੇ ਬਖਸ਼ਿਆ ਸੀ, ਉਹ ਸਿਰੋਪਾਉ ਭਾਈ ਕਰਤਾਰ ਸਿੰਘ ਜੀ ਨੂੰ ਮੈਂ ਸਾਧ ਸੰਗਤ ਜੀ ਗੁਰੂ ਕਲਗੀਧਰ ਦੇ ਚਰਨੀਂ ਪਾ ਕੇ ਇਹਨਾਂ ਦੇ ਸਿਰ ਤੇ ਪਾ ਦਿੱਤਾ ਹੈ। ਇਹ ਸੇਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਜੋ Guru_Gobind_Singh ਸਾਹਿਬ ਨੂੰ ਬਖਸ਼ਿਸ਼ ਕੀਤੀ ਦਮਦਮੇ ਸਾਹਿਬ 'ਚ, 48 ਸਿੰਘ ਅਰਥਾਂ ਦੇ ਨਾਲ ਪੜ੍ਹੇ ਸਨ, ਬਾਬਾ ਦੀਪ ਸਿੰਘ ਆਦਿਕ, ਬਾਬਾ ਮਨੀ ਸਿੰਘ ਆਦਿਕ ਬ੍ਰਹਮ ਗਿਆਨੀ। ਉਹਨਾਂ ਤੋਂ ਇਹ ਚਲੀ ਆਉਂਦੀ ਜਿਹੜੀ ਟਕਸਾਲ ਹੈ ਗੁਰੂ ਕਲਗੀਧਰ ਦੀ, ਉਹ ਸੰਤ ਮਹਾਰਾਜ ਸੰਤ_ਸੁੰਦਰ_ਸਿੰਘ ਜੀ ਭਿੰਡਰਾਂ ਵਾਲਿਆਂ ਨੇ ਦਾਸ ਨੂੰ ਡਿਊਟੀ ਲਾਈ ਸੀ। ਉਹ ਸੇਵਾ ਗੁਰੂ ਸਾਹਿਬ ਜੀ ਸਿਰ ਤੋੜ ਨਿਭਾਉਣ ਜਿੰਨਾ ਚਿਰ ਸਰੀਰ ਬਣਿਆ ਹੋਇਆ ਹੈ। ਇਹ ਸੇਵਾ ਸਾਧ ਸੰਗਤ ਜੀ ਸੰਗਤਾਂ ਦੇ ਪੜ੍ਹਾਉਣ ਦੀ, ਇਸ ਦੇ ਤਾਈਂ ਦਾਸ ਨੂੰ ਗੁਰੂ ਕਲਗੀਧਰ ਦੇ ਚਰਨੀ ਪਾ ਕੇ ਮਹਾਰਾਜ ਲਾਜ ਰੱਖਣਾ ਆਪਣਾ ਜਾਣ ਕੇ ਇਹ ਸੇਵਾ ਅੱਜ ਤੋਂ ਸਾਧ ਸੰਗਤ ਜੀ ਸਿਰੋਂ ਪਾਓ, ਇਹਨੂੰ ਗੁਰੂ ਕਲਗੀਧਰ ਦੇ ਦਰ ਵਿੱਚੋਂ ਪ੍ਰਾਪਤ ਹੋਇਆ ਸਾਧ ਸੰਗਤ ਜੀ। ਅਤੇ ਸਤਿਗੁਰੂ ਦੀ ਕਿਰਪਾ ਦੇ ਨਾਲ ਸਾਧ ਸੰਗਤ ਜੀ ਇਹ ਸਿੰਘ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਇਹ ਸੇਵਾ ਨੂੰ ਦਸਮ ਪਾਤਸ਼ਾਹ ਆਪਦੇ ਪੜ੍ਹਾਈ ਦੀ ਸੇਵਾ ਹੈ, ਅਰਥ ਆਪ ਪੜ੍ਹਾਏ ਸਨ, ਇਹ ਆਪ ਦਾ ਜਾਣ ਕੇ ਬਿਰਦੇ ਸੇਵਾਦਾਰ ਤੋਂ ਸੇਵਾ ਲੈਂਦੇ ਰਹਿਣ। ਹੋਰ ਬੜੇ ਬੜੇ ਬਜ਼ੁਰਗ ਸਾਰੇ ਸਿਆਣੇ ਹੋ, ਮਹਾਂਪੁਰਖ ਹੋ, ਤੁਸੀਂ ਸਾਰੇ ਵੱਡੇ ਹੋ, ਇਹਨੂੰ ਛੋਟਾ ਜਾਣ ਕੇ ਸਾਰੇ ਕਿਰਪਾ ਦ੍ਰਿਸ਼ਟੀ ਰੱਖਿਓ ਇਸ ਦੇ ਉੱਤੇ। ਅਤੇ ਸਭਨਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਜਿਹੜੀ ਇਹ ਟੇਪ ਕਥਾ ਹੋ ਰਹੀ ਹੈ, ਇਸ ਦੀ ਜ਼ਿੰਮੇਵਾਰੀ ਵੀ ਕਰਤਾਰ ਸਿੰਘ ਦੇ ਜ਼ਿੰਮੇ ਹੋਵੇਗੀ। ਇਹ ਕਥਾ ਇਹ ਤੋਂ ਜੇ ਸਿੰਘ ਨੂੰ ਸੁਣਨੀ ਹੋਵੇ ਤੇ ਟੇਪ ਦਾ ਉਤਾਰਾ ਕਰਨਾ ਹੋਵੇ ਇਹਦੇ ਪਾਸੋਂ ਕਰ ਲਿਆ ਕਰੇ। ਇਹ ਟੇਪ ਤੇ ਮਸ਼ੀਨ ਇਹਦੇ ਕਬਜ਼ੇ ਮੈਂ ਅੱਜ ਤੋਂ ਅਰਦਾਸ ਕੀਤੀ ਹੈ। ਅਤੇ ਦੂਜੀ ਸਾਧ ਸੰਗਤ ਜੀ ਭਿੰਡਰਾਂ ਦੀ ਜਿਹੜੀ ਜ਼ਿੰਮੇਵਾਰੀ ਹੈ ਉਹ ਭਾਈ ਚੰਨਣ ਸਿੰਘ ਜੀ ਨੂੰ ਦਿੱਤੀ ਹੋਈ ਹੈ। ਜੇ ਉਹ ਚੰਨਣ ਸਿੰਘ ਜੀ ਸੇਵਾ ਕਰਨ ਵਿੱਚ ਕੋਈ ਆਲਸ ਕਰਨ, ਉਹ ਵੀ ਸੇਵਾ ਇਹਦੇ ਜ਼ਿੰਮੇ ਹੈ ਭਿੰਡਰਾਂ ਦੇ ਪ੍ਰਬੰਧ ਚਲਾਉਣ ਦੀ, ਕਿਉਂਕਿ ਵਿਦਿਆਰਥੀਆਂ ਨੂੰ ਰੱਖ ਕੇ ਕੋਈ ਐਸਾ ਸਮਾਂ ਆਵੇ ਉੱਥੇ ਲੰਗਰ ਦਾ ਪ੍ਰਬੰਧ ਹੋਵੇ ਤੇ ਪੜ੍ਹਾਉਂਦੇ ਰਹਿਣ, ਨਹੀਂ ਤਾਂ ਵਿਚਰ ਕੇ ਸੰਗਤਾਂ ਦੀ ਸੇਵਾ ਕਰਨ। ਇਹ ਸਾਧ ਸੰਗਤ ਜੀ ਸੇਵਾ ਦਾਸ ਨੇ ਇਹਨਾਂ ਦੇ ਜ਼ਿੰਮੇ ਲਾਈ ਹੈ। ਤੁਸੀਂ ਉਹ ਸਾਰੇ ਵੱਡੇ, ਸਾਰਿਆਂ ਨੂੰ ਕਿਰਪਾ ਦ੍ਰਿਸ਼ਟੀ ਰੱਖਣੀ ਇਹਦੇ ਉੱਤੇ, ਸਭ ਨੂੰ ਪ੍ਰੇਮ ਕਰਨਾ ਛੋਟਾ ਜਾਣ ਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਫਰੀਦਾ ਇਹੋ ਤਨ ਭੌਕਣਾ।
ਸਤਿਗੁਰੂ ਸਾਹਿਬ ਦੇ ਅੱਜ ਤਖਤ ਦੇ ਵਰ੍ਹੇਗੰਢ ਦੀ ਖੁਸ਼ੀ ਦੇ ਵਿੱਚ ਇਹ ਚਿੱਤ ਚੁਮਾ ਆਇਆ, ਇਹਨੂੰ ਵੀ ਕਿਸੇ ਸੇਵਾ ਵਿੱਚ ਲਾ ਦਈਏ। ਇਸ ਕਰਕੇ ਸਾਧ ਸੰਗਤ ਜੀ ਇਹ ਉਤਸ਼ਾਹ ਨਾਲ ਗੁਰੂ ਕਲਗੀਧਰ ਦੇ ਚਰਨੀ ਲੱਗੇ ਹਨ।
ਫਰੀਦਾ ਇਹੋ ਤਨ ਭੌਕਣਾ।
ਸਤਿਗੁਰੂ ਜੀ ਦਾ ਆਪਣਾ ਬਿਰਦਾ ਉਹਨਾਂ ਦੇ ਚਰਨੀ ਲਾਇਆ, ਆਪ ਹੀ ਸਿਰ ਤੋੜ ਨਿਭਾਉਣਗੇ ਸੱਚੇ ਪਾਤਸ਼ਾਹ ਸੇਵਾ ਨੂੰ।
ਪੰਥ ਰਤਨ ਗਿਆਨੀ ਜੀ ਮਹਾਰਾਜ, ਗਿਆਨੀ ਸੰਤ ਜੀ ਮਹਾਰਾਜ के जत्था के मुखी भाई धन्ना सिंह जी और तिना के साथी को पाठी सिंह को इस वेला तख्त साहब से सिरोपा मिलता है। कलगियां वाले इसी तरह आप जपे अपना नाम जपाने का बल बख्शे। बोले सो निहाल।
ਭਾਈ ਰਣਜੋਤ ਸਿੰਘ।
ਆ ਜਗੀਰ ਸਿੰਘ ਦਾ ਇਹਨਾਂ ਦੇ ਭਾਈ ਇਹਨਾਂ ਦੇ ਲੈ ਲਓ,
ਨਹੀਂ ਜੀ, ਜਿਹੜੇ ਚਲੇ ਗਏ ਠੀਕ ਹੈ।
ਅੱਛਾ ਲਓ ਮਹਾਰਾਜ ਜੀ।
ਮਹਾਰਾਜ ਉਹਨਾਂ ਨੇ ਸੇਵਾ ਕੀਤੀ।
ਲੈ ਲਓ, ਕੋਈ ਨਹੀਂ, ਕੀ ਹੋ ਗਿਆ?
ਬੋਲੇ ਸੋ ਨਿਹਾਲ,
ਵਾਹਿਗੁਰੂ। ਆ ਹਰੀ ਸਿੰਘ ਆ ਗਿਆ। ਆ ਰਣਜੋਤ ਸਿੰਘ ਨੂੰ ਬੁਲਾ ਲੈਣਾ। ਲੈ ਲਓ, ਲੈ ਲਓ।
ਬੋਲੇ ਸੋ ਨਿਹਾਲ,
ਉਹ ਕਾਹਲੇ ਪੈ ਗਏ ਭੱਜ ਗਏ, ਕਾਹਲੇ ਪੈ ਗਏ, ਪਹਿਲੇ ਭੱਜ ਗਏ।
ਹਾਂਜੀ, ਕੋਈ ਉਹਨਾਂ ਦੇ ਭਗਵੰਤ ਸਿੰਘ, ਮਹਿੰਦਰ ਸਿੰਘ। ਆ ਰਣਜੋਤ ਸਿੰਘ ਆਇਆ ਕਿ ਨਹੀਂ ਇੱਥੇ? ਭਾਈ ਰਣਜੋਤ ਸਿੰਘ ਆ ਭਗਵੰਤ ਸਿੰਘ ਦੇ ਲੈ ਲਓ,
ਬੋਲੇ ਸੋ ਨਿਹਾਲ,
ਇਹਨਾਂ ਨੂੰ ਦੇ ਦਿਓ। ਧੰਨਾ ਸਿੰਘ,
ਬੋਲੇ ਸੋ ਨਿਹਾਲ,
ਭਾਈ ਰਣਜੋਤ ਸਿੰਘ। ਹਾਂਜੀ, ਲੈ ਲਓ, ਫੜ ਲਓ।
ਬੋਲੇ ਸੋ ਨਿਹਾਲ।
ਓ ਸ੍ਰੀ।
तीन माई का सिरोपा है। एक तो मस्ताना प्रताप सिंह जी की माता, दूसरे डॉक्टर अवतार सिंह की।